ਸਰਦੀਆਂ ਦੇ ਮੌਸਮ ਦੇ ਵਿੱਚ ਬਹੁਤ ਸਾਰੇ ਲੋਕ ਮੱਛੀ ਖਾਣ ਦੇ ਸ਼ੌਕੀਨ ਰਹਿੰਦੇ ਨੇ, ਪਰ ਗੁਰਦਾਸਪੁਰ ਦੀਨਾਨਗਰ ਦੇ ਅਧੀਨ ਆਉਂਦੇ ਮਕੋੜਾ ਪੱਤਨ ਤੇ ਹਜ਼ਾਰਾਂ ਹੀ ਬੇਜ਼ੁਬਾਨ ਮੱਛੀਆਂ ਜੋ ਕਿ ਮੌਤ ਦੇ ਘਾਟ ਉਤਰ ਗਈਆਂ ਨੇ, ਉਹ ਵੀ ਕਿਸੇ ਫੈਕਟਰੀ ਦੇ ਵੱਲੋਂ ਕੈਮੀਕਲ ਜੋ ਕਿ ਦਰਿਆ ਦੇ ਵਿੱਚ ਸੁੱਟਿਆ ਗਿਆ, ਜਿਸ ਦੇ ਕਰਕੇ ਹਜ਼ਾਰਾਂ ਹੀ ਮੱਛੀਆਂ ਬੇਜ਼ੁਬਾਨ ਮਰ ਚੁੱਕੀਆਂ ਨੇ। ਹਾਲਾਤ ਇਸ ਕਦਰ ਨੇ ਕਿ ਬਦਬੂ ਫੈਲ ਚੁੱਕੀ ਹੈ। ਮਕੋੜਾ ਪੱਤਨ ਤੇ ਜਿੱਥੇ ਦੋ ਦਰਿਆਵਾਂ ਦਾ ਮਿਲਨ ਹੁੰਦਾ, ਉੱਥੇ ਰਾਵੀ ਹਜ਼ਾਰਾਂ ਮੱਛੀਆਂ ਦਾ ਢੇਰ ਲੱਗਿਆ ਹੋਇਆ, ਜਿਸ ਕਰਕੇ ਉੱਥੋਂ ਲੰਘਣ ਵਾਲੇ ਲੋਕ ਵੀ ਕਾਫੀ ਪਰੇਸ਼ਾਨ ਹੋ ਰਹੇ ਨੇ ਅਤੇ ਬੇਜ਼ੁਬਾਨ ਮੱਛੀਆਂ ਜੋ ਕਿ ਫੈਕਟਰੀ ਦੇ ਵੱਲੋਂ ਸੁੱਟੇ ਗਏ ਕੈਮੀਕਲ ਦੇ ਕਾਰਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਰ ਚੁੱਕੀਆਂ ਨੇ। ਗੱਲਬਾਤ ਕਰਦੇ ਹੋਏ ਆਸ-ਪਾਸ ਦੇ ਇਲਾਕੇ ਦੇ ਲੋਕਾਂ ਨੇ ਕਿਹਾ ਕਿ ਜਿਸ ਫੈਕਟਰੀ ਦੇ ਵੱਲੋਂ ਇਹ ਕੈਮੀਕਲ ਮਿਲਾਇਆ ਗਿਆ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾਂ ਦੀ ਰਿਪੋਰਟ, ਦੀਨਾਨਗਰ।
ਹਾਂਜੀ ਭਾਜੀ, ਕੀ ਨਾਂ ਆਪਣਾ ਤੇ ਜਿਹੜੀ ਅੱਜ ਇਹ ਮੱਛੀਆਂ ਮਰਨ ਦੀ ਘਟਨਾ ਸਾਹਮਣੇ ਆਈ ਆ, ਕਿਵੇਂ ਵੇਖਦੇ ਹੋ?
ਮੇਰਾ ਨਾਮ ਗੁਰਨਾਮ ਸਿੰਘ ਹੈ ਜੀ, ਮੈਂ ਪਿੰਡ ਤੂਰ ਦਾ ਸਾਬਕਾ ਸਰਪੰਚ ਹਾਂ। ਰਾਵੀ ਦਰਿਆ 'ਚ 2-3 ਦਿਨ ਤੋਂ ਬਹੁਤ ਜ਼ਿਆਦਾ ਮੱਛੀ ਮਰਨ ਡਈ ਹੈ ਜੀ। ਪਤਾ ਨਹੀਂ ਇਹ ਕੀ ਹੋ ਗਿਆ ਜੀ, ਜਾਂ ਕਿਸੇ ਨੇ ਸ਼ਰਾਰਤੀ ਅਨਸਰ ਨੇ ਜਾਂ ਕਿਸੇ ਫੈਕਟਰੀ ਦਾ ਪਾਣੀ ਪਿਆ ਵਿੱਚ ਗੰਦਾ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੱਪ ਜੋ ਜੀਵ ਜੰਤੂ ਸਾਰਾ ਮਰ ਗਿਆ ਜੀ, ਮੱਛੀ ਵੀ ਮਰ ਗਈ ਹੈ ਜੀ। ਤੇ ਇਨਸਾਨਾਂ ਵਿੱਚ ਵੀ ਇਹ ਬਿਮਾਰੀ ਫੈਲਣ ਦਾ ਖਤਰਾ, ਕਿਉਂਕਿ ਮੱਛੀ ਜਦੋਂ ਤਾਜ਼ੀ ਮਰਦੀ ਸੀ ਕੱਲ੍ਹ ਪਰਸੋਂ ਦੇ ਲੋਕੀ ਫੜ ਫੜ ਕੇ ਘਰਾਂ ਨੂੰ ਲੈ ਗਏ, ਲੋਕਾਂ ਨੇ ਖਾਧੀ, ਲੋਕਾਂ ਨੇ ਵੇਚੀ, ਬਹੁਤ ਜ਼ਿਆਦਾ ਬਿਮਾਰੀ ਫੈਲਣ ਦਾ ਵੀ ਖਤਰਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਕੋਲ ਮੰਗ ਕਰਨੇ ਆ ਜੀ, ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਜੀ, ਤਹਿ ਤੱਕ ਜਾਣਾ ਚਾਹੀਦਾ ਜੀ। ਜ਼ਰੂਰ ਅੱਗੇ ਤੋਂ ਇਹ ਇੱਦਾਂ ਨਾ ਹੋ ਸਕੇ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਮੱਛੀਆਂ ਦਾ, ਸ਼ਿਕਾਰੀਆਂ ਦਾ ਜੀ।
ਸ਼ਿਕਾਰੀਆਂ ਨੂੰ ਕਿੰਨਾ ਕੁ ਨੁਕਸਾਨ ਪਹੁੰਚਿਆ?
ਸ਼ਿਕਾਰੀਆਂ ਨੇ ਪਰਚੀ ਕਟਾਈ ਦੀ ਠੇਕੇਦਾਰਾਂ ਕੋਲ 30-30, 35-35 ਹਜ਼ਾਰ ਦੀ। ਉਹਨਾਂ ਦੇ ਪੈਸੇ ਦੇ ਵਿਚਾਰਿਆਂ ਦੇ ਮਾਫ ਨਹੀਂ ਕਰ ਹੋਣੇ। ਉਹ ਰੋਟੀ ਰੋਜੀ ਵੀ ਇੱਥੋਂ ਕਮਾਉਂਦੇ ਸੀ ਤੇ ਇੱਥੋਂ ਖਾਂਦੇ ਸੀ। ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਵੀ ਖਰਚਾ ਇੱਥੋਂ ਹੀ ਚੱਲਦਾ ਸੀ ਤੇ ਬਹੁਤ ਜ਼ਿਆਦਾ ਉਹਨਾਂ ਦਾ ਵੀ ਨੁਕਸਾਨ ਹੈ ਜੀ।
ਤੇ ਕੋਈ ਸਰਕਾਰ ਜਾਂ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਾ?
ਕੋਈ ਅਧਿਕਾਰੀ ਹਾਲੇ ਤੱਕ ਕੋਈ ਨਹੀਂ ਆਇਆ ਜੀ।
ਕੀ ਮੰਗ ਕਰਦੇ?
ਮੰਗ ਕਰਨੇ ਆ ਜੀ, ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਤੇ ਤਹਿ ਤੱਕ ਜ਼ਰੂਰ ਜਾਣਾ ਚਾਹੀਦਾ ਜੀ।